ਸਤਿ ਸ੍ਰੀ ਅਕਾਲ ਜੀ ਵੀਰ ਜੀ, ਮੈਂ ਸਰਪੰਚ ਪਿੰਡ ਮਹੱਦਪੁਰ। ਵੀਰ ਜੀ, ਗੱਲ ਇਦਾਂ ਕਿ ਸਾਡੇ ਪਿੰਡ ਦੇ ਵਿੱਚ ਵਿੱਚੋਂ ਦੀ ਨਜਾਇਜ਼ ਮਾਈਨਿੰਗ ਵਾਲੇ ਵੱਡੇ ਜਿਹੜੇ ਟਰਾਲੇ ਆ, ਉਹ ਹਰ ਰੋਜ਼ ਰਾਤ ਨੂੰ ਪੰਦਰਾਂ, ਵੀਹ, ਪੰਜਾਹ ਟਰਾਲੇ ਲੰਘਦੇ ਆ। ਆ ਤੁਸੀਂ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ, ਪੰਚਾਇਤ ਦੀ ਇੱਟ ਮੰਗਾਈ ਸੀ ਇਹਨਾਂ ਨੇ, ਸਾਰੀ ਉੱਤੋਂ ਦੀ ਗੱਡੀਆਂ ਲੰਘਾ ਲੰਘਾ ਕੇ ਚਕਨਾ ਚੂਰ ਕਰਤੀ ਹੈ ਇੱਟ। ਇਹ ਪਹਿਲੋਂ ਵੀ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ, ਐਸਐਚਓ ਨੂੰ, ਡਿਪਟੀ ਨੂੰ, ਸਾਰਿਆਂ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਪਰ ਇਹਨਾਂ ਦੀ ਹੀ ਸਹਿ ਨਾਲ ਇਹ ਟਰੱਕ ਲੰਘਦੇ ਆ ਇੱਥੋਂ ਦੀ। ਇਹ ਸਾਰੀ ਪੁਲਿਸ ਦੀ ਮਿਲੋ ਭਗਤ ਹੈਗੀ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਣਾ ਤਿੰਨ ਗੱਡੀਆਂ ਔਰ ਇੱਟਾਂ ਦਾ ਕੀ ਹਾਲ ਕੀਤਾ ਪਿਆ। ਇਹ ਜਿਹੜੀ ਇੱਟ ਲਿਆਂਦੀ ਆ, ਭਾਈ ਇੱਕ ਪਾਸੇ ਹਟਿਓ ਜਰਾ। ਆਹ ਦੇਖੋ ਇੱਟ ਦਾ ਕੀ ਹਾਲ ਕੀਤਾ। ਇਹ ਕਿਸ ਤਰ੍ਹਾਂ ਪੂਰੀ ਕਰਨੀ ਹੈ ਇੱਟ? ਇਹ ਵੀ ਪੈਸੇ ਵਸੂਲੇ ਜਾਣ ਇਹਨਾਂ ਕੋਲੋਂ ਔਰ ਇਹਨਾਂ ਤੇ ਪਰਚਾ ਕੀਤਾ ਜਾਏ। ਇਹ ਜਿੰਨਾ ਵੀ ਇਹ ਮਾਈਨਿੰਗ ਦਾ ਕੰਮ ਹੁੰਦਾ, ਨਜਾਇਜ਼ ਮਾਈਨਿੰਗ ਦਾ ਕੰਮ ਹੁੰਦਾ, ਰੇਤ ਬਜਰੀ ਦਾ ਕੰਮ ਹੁੰਦਾ, ਇਹ ਪੁਲਿਸ ਪ੍ਰਸ਼ਾਸਨ ਜਿਹੜਾ ਨਾਲ ਹੋ ਕੇ ਕਰਵਾਉਂਦਾ। ਇਹ ਸਾਰੀ ਇਹਨਾਂ ਦੀ ਮਿਲੋ ਭਗਤ ਹੈਗੀ ਆ। ਬਾਈ ਜੀ, ਸਾਰੇ ਪਿੰਡ ਦੀਆਂ ਸੜਕਾਂ ਤੋੜਤੀਆਂ, ਸਾਰੀਆਂ ਵਾਟਰ ਸਪਲਾਈ ਦੀਆਂ ਪਾਈਪਾਂ ਤੋੜਤੀਆਂ। ਇਹ ਸਾਰੀ ਇਹਨਾਂ ਦੀ ਮਿਲੋ ਭਗਤ ਹੈ, ਸਰਕਾਰ ਦੀ ਮਿਲੋ ਭਗਤ ਹੈ। ਇਹ ਭਗਵੰਤ ਮਾਨ ਕਹਿੰਦਾ ਸੀ ਮੈਂ ਪਿੰਡ, ਮੈਂ ਪੂਰੇ ਇਲਾਕੇ ਦੇ ਵਿੱਚ ਸੁਧਾਰ ਕਰਾਂਗਾ, ਮੈਂ ਪੂਰੇ ਪੰਜਾਬ ਦੇ ਵਿੱਚ ਸੁਧਾਰ ਕਰਾਂਗਾ। ਇਹ ਸੁਧਾਰ ਕੀਤਾ ਇਹਨੇ ਕਿ ਸਾਡੇ ਜਿਹੜੇ ਲਿੰਕ ਰੋਡ ਹੈ ਛੋਟੇ ਛੋਟੇ, ਉਹ ਵੀ ਇਹਨਾਂ ਵੱਡੇ ਟਰਾਲਿਆਂ ਨੇ ਤੋੜ ਕੇ ਚਕਨਾਚੂਰ ਕੀਤੇ ਪਏ। ਆਹ ਦੇਖੋ, ਤਿੰਨ ਟਰਾਲੇ ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਦੀ ਵੀਡੀਓ ਵੀ ਦਿਖਾ ਰਿਹਾ ਤੁਹਾਨੂੰ। ਇਹ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਨੂੰ ਦੱਸੋ ਇਹ ਜਿਹੜੀਆਂ ਟਰਾਲੀਆਂ ਨਜਾਇਜ਼ ਰੇਤ ਬਜਰੀ, ਇਹ ਬ- ਇਹ ਰੇਤ ਮਾਫੀਆ ਜਿਹੜੇ ਹੈਗੇ ਆ, ਹਰ ਰੋਜ਼ ਰਾਤ ਨੂੰ ਪੰਜਾਹ ਸੌ ਟਰਾਲਾ ਲੈ ਕੇ ਲੰਘਦੇ ਆ। ਇਹ ਪੰਜਾਹ ਟਰਾਲੇ ਘੱਟੋ ਘੱਟ ਲੰਘਦੇ ਆ। ਸਾਡੇ ਜਿਹੜੇ ਮਕਾਨ ਹੈ ਬਿਲਕੁਲ ਰੋਡ ਦੇ ਕੰਢੇ ਆ, ਜਦੋਂ ਇਹ ਟਰਾਲੇ ਲੈ ਕੇ ਲੰਘਦੇ ਆ, ਸਾਡੇ ਮਕਾਨ ਵਾਈਬ੍ਰੇਸ਼ਨ ਕਰਦੇ ਆ, ਕੰਬਦੇ ਆ ਮਕਾਨ ਸਾਡੇ। ਕੋਈ ਸ਼ਰਮ ਕਰੋ ਪ੍ਰਸ਼ਾਸਨ ਵਾਲਿਓ, ਕੋਈ ਸ਼ਰਮ ਕਰੋ, ਕੋਈ ਸ਼ਰਮ ਕਰੋ ਕੋਈ। ਸਾਰੇ ਪਿੰਡ ਤੇ ਤਹਿਸ ਨਹਿਸ ਕੀਤਾ ਪਿਆ ਤੁਸੀਂ। ਸਾਰੇ ਪਿੰਡ ਦੀਆਂ ਨਾਲੀਆਂ ਗਲੀਆਂ ਤੋੜਤੀਆਂ, ਸਾਰੀ ਜਿਹੜੀ ਮੈਂ ਇੱਟ ਪੰਚਾਇਤ ਦੀ ਲਿਆਂਦੀ ਸੀ ਉਹ ਚਕਨਾ ਚੂਰ ਕਰਤੀ ਆ। ਇਹ ਜਿੰਨਾ ਵੀ ਨਜਾਇਜ਼ ਇਹ ਰੇਤ ਬਜਰੀ ਦਾ ਨਜਾਇਜ਼ ਕੰਮ ਹੋ ਰਿਹਾ, ਇਹ ਪੁਲਿਸ ਔਰ ਇਹ ਪ੍ਰਸ਼ਾਸਨ ਦੀ ਇਹ ਸ਼ਹਿ ਨਾਲ ਹੋ ਰਿਹਾ। ਆਹ ਦੇਖੋ, ਆਹ ਦੇਖੋ, ਆਹ ਕੀ ਹੋ ਰਿਹਾ। ਇਹ ਤਿੰਨ ਗੱਡੀਆਂ ਖੜੀਆਂ ਨੇ, ਜਦ ਕਿ ਤਿੰਨ ਗੱਡੀਆਂ ਅੱਗੇ ਲੰਘ ਗਈਆਂ। ਸ਼ਰਮ ਕਰੋ ਕੋਈ, ਸ਼ਰਮ ਕਰੋ। ਇੱਥੇ ਗਰੀਬਾਂ ਦੇ ਜਿਹੜੇ ਪਿੰਡਾਂ ਦੇ ਪਿੰਡ ਉਜਾੜ ਦਿੱਤੇ ਆ ਤੁਸੀਂ। ਜਿਹੜਾ ਤੁਹਾਡਾ ਲੰਘਣ ਦਾ ਰਸਤਾ ਹੈਗਾ, ਤੁਸੀਂ ਹਾਈਵੇ ਰੋਡ ਤੇ ਲੰਘੋ ਤੁਸੀਂ, ਅਸੀਂ ਤੁਹਾਨੂੰ ਰੋਕਦੇ ਹਾਂ। ਅੱਗੇ ਤੇ ਸਰਕਾਰ ਨੇ ਕੋਈ ਅੱਜ ਤੱਕ ਸੜਕ ਨਹੀਂ ਬਣਾਈ।
ਆਹ ਦੇਖੋ, ਆ ਤਿੰਨ ਟਰਾਲੇ ਖੜੇ ਆ ਟ੍ਰੇਨ। ਇਹ ਘੱਟੋ ਘੱਟ ਵੀ ਤਾਂ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਸੈਂਕੜੇ ਰੇਤ ਲੈ ਕੇ ਜਾਂਦੇ ਆ ਇਹ। ਆਹ ਦੇਖੋ, ਇਹ ਸਾਰੀ ਪੁਲਿਸ ਦੀ ਮਿਲੋ ਭਗਤ ਹੈਗੀ ਆ। ਸਵੇਰੇ ਪਰਚਾ ਇਹਨਾਂ ਤੇ ਕਰਾਵਾਂਗੇ ਸਾਰਿਆਂ ਤੇ, ਤੇ ਇਦਾਂ ਨਹੀਂ ਗੱਡੀ ਛੱਡਾਂਗੇ ਇਹ। ਮੇਰੀ ਬੇਨਤੀ ਇਹੀ ਆ ਵੀ ਇਸ ਵੀਡੀਓ ਨੂੰ ਇੰਸਟਾਗ੍ਰਾਮ ਤੇ ਔਰ ਫੇਸਬੁੱਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਧਰ ਆਓ ਡਰਾਈਵਰੋ, ਰੁਕੋ ਇੱਥੇ। ਆਹ ਗੱਡੀ ਦੇ ਡਰਾਈਵਰ ਹੈ, ਚੱਲ ਲਾਈਟ 'ਚ ਚੱਲ। ਆਪਣੀ ਗੱਡੀ ਦਾ ਨੰਬਰ ਦੱਸ। ਹੈਲੋ, ਗੱਡੀ ਗੱਡੀ ਦਾ ਨੰਬਰ ਦੱਸ ਆਪਣੀ ਦਾ।
ਪੀ ਜ਼ੀਰੋ ਸੱਤ ਬੀ ਪੀ ਜ਼ੀਰੋ ਸੱਤ ਬੀ ਡਬਲਯੂ ਸੈਂਤੀ ਸੈਂਤੀ।
ਹਾਂ, ਚੰਗੀ ਤਰ੍ਹਾਂ ਬੋਲ।
ਪੀ ਜ਼ੀਰੋ ਸੱਤ ਬੀ ਡਬਲਯੂ ਸੈਂਤੀ ਸੈਂਤੀ।
ਨਾਮ ਕੀ ਹੈ ਤੇਰਾ?
ਰਕੇਸ਼ ਕੁਮਾਰ।
ਪਿੰਡ ਕਿਹੜਾ ਤੇਰਾ?
ਹਾਂਜੀ।
ਪਿੰਡ ਕਿਹੜਾ?
ਲਤਾਰਪੁਰ।
ਹਾਂ, ਮਾਂ ਦਾ ਕੀ ਨਾਂ?
ਲਤਾਰਪੁਰ। ਚੈਂਚਲਾ ਦੇਵੀ।
ਪਿਓ ਦਾ ਕੀ ਨਾਂ?
ਰਮੇਸ਼ ਲਾਲ।
ਆਧਾਰ ਕਾਰਡ ਕੱਢ ਆਪਣਾ,
ਆਧਾਰ ਕਾਰਡ
ਲਾਇਸੈਂਸ ਕੱਢ ਆਪਣਾ, ਡਰਾਈਵਰ ਲਾਇਸੈਂਸ ਦਿਖਾ।
ਮਾਲਕ ਮਾਲਕ ਹੋਇਆ।
ਹਾਂ ਵੀ, ਤੇਰਾ ਕੀ ਨਾਂ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ।
ਹਾਂਜੀ।
ਪਿੰਡ?
ਪਿੰਡ ਬਰੀਵਾਲ ਜੀ।
ਤੇ ਡੈਡੀ ਦਾ ਨਾਂ?
ਸਤਪਾਲ ਜੀ।
ਅੱਛਾ, ਤੇ ਮੰਮੀ ਦਾ ਨਾਂ?
ਕੁੰਤਲਾ ਦੇਵੀ ਜੀ।
ਗੱਡੀ ਦਾ ਨਾਮ ਦੱਸੋ।
ਪੀ ਬੀ ਜ਼ੀਰੋ ਸੱਤ ਬੀ ਕੇ ਸੈਂਤੀ ਸੈਂਤੀ।
ਗੱਡੀ ਕਿਹੜੀ ਆ ਤੁਹਾਡੀ? ਉਹੀ ਜਿਹੜੀ ਹੈ ਕੰਧ 'ਚ ਫਸੀ ਹੈ ਨਾ?
ਉਹ ਅੱਗੇ ਦਾ। ਹਾਂਜੀ ਹਾਂਜੀ।
ਕਿੱਥੇ ਨੰਬਰ ਲਿਖਿਆ ਹੁੰਦਾ ਗੱਡੀ ਦਾ? ਆ ਵੀ ਤੂੰ ਦੱਸ। ਹਾਂ ਵੀ ਤੂੰ ਦੱਸ।
ਇਹ ਨਹੀਂ ਹੈਗਾ ਜੀ ਡਰਾਈਵਰ ਬੰਦਾ।
ਮੈਂ ਇਹਦਾ ਨਾਮ ਨਹੀਂ।
ਹਾਂ,
ਉੱਧਰ ਗਿਆ ਡਰਾਈਵਰ ਆਹ ਗੱਡੀ ਦਾ।
ਕਿਹੜਾ? ਬੁਲਾ ਉਹਨੂੰ ਜਰਾ।
ਉੱਧਰ ਆ ਜਾ ਯਾਰ, ਕਿੱਥੇ ਆ?
ਉਹ ਹੈਲੋ।
ਇਹਦਾ ਨੰਬਰ ਹੀ ਨਹੀਂ ਇਹਨਾਂ ਦੇ।